ਹਾਂਜੀ ਕਿਸਾਨ ਵੀਰੋ, ਆਪਾਂ ਆਪਣੇ ਪਿੰਡ ਭਿੰਡਰ ਕਲਾਂ ਤੋਂ ਚੱਲੇ ਆਂ ਜੀ ਪਿੰਡ ਚੱਕ ਕਲਾਂ ਨੂੰ, ਜੋ ਕਿ ਮੁੱਲਾਂਪੁਰ ਦੇ ਨੇੜੇ ਤੇ ਲੁਧਿਆਣੇ ਜ਼ਿਲ੍ਹੇ ਦੇ ਵਿੱਚ ਹੈ ਜੀ ਪਿੰਡ ਚੱਕ ਕਲਾਂ। ਸਰਦਾਰ ਸੁਖਪਾਲ ਸਿੰਘ ਜੀ ਧਾਰੀਵਾਲ, ਧਾਰੀਵਾਲ ਫਾਰਮ ਤੇ ਚੱਲੇ ਆਂ ਜੀ ਅੱਜ ਆਪਾਂ। ਤੇ ਹੁਣ ਬਾਈ ਜੀ ਉਹਨਾਂ ਦਾ ਆਇਆ ਫੋਨ ਤੇ ਬਾਈ ਕੁਲਜਿੰਦਰ ਸਿੰਘ ਬਾਸੀਆਂ ਵੇਟ ਵਾਲਿਆਂ ਨੇ ਦਿੱਤਾ ਉਹਨਾਂ ਨੂੰ ਨੰਬਰ, ਤੇ ਬਾਈ ਜੀ ਹੁਣੀ ਕਹਿੰਦੇ ਵੀ ਮੋਟਰ ਦੇ ਵਿੱਚ ਕੋਈ ਡਿਫਾਲਟ ਆ ਜੀ, ਆ ਕੇ ਕਰੋ ਚੈੱਕ। ਤੇ ਆਪਾਂ ਸਾਰਾ ਸਮਾਨ ਲੈ ਕੇ ਚੱਲੇ ਆਂ ਜੀ। ਚਲੋ ਚੱਲ ਕੇ ਆਪਾਂ ਤੁਹਾਨੂੰ ਵਿਖਾਉਂਦੇ ਵੀ ਕੀ ਗੱਲ ਹੋਈ ਹੈ ਜੀ ਮੋਟਰ ਨੂੰ। ਆਪਾਂ ਮੋਟਰ ਕੀਤੀ ਚੈੱਕ ਤੇ ਮੋਟਰ ਦੇ ਵਿੱਚ ਕੋਈ ਸ਼ਾਂਟ ਬੋਲਦੀ ਸੀ, ਫਿਰ ਆਪਾਂ ਮੋਟਰ ਕੱਢ ਲਈ ਬਾਹਰ ਜੀ। ਮੋਟਰ ਬਾਹਰ ਕੱਢ ਕੇ ਆਪਾਂ ਫੇਰ ਜੋੜ ਕੱਟ ਕੇ ਚੈੱਕ ਕੀਤੇ ਵੀ ਕਈ ਵਾਰੀ ਕੋਈ ਤਾਰ ਦੇ ਵਿੱਚ ਪ੍ਰੋਬਲਮ ਹੁੰਦੀ ਹੈ ਜਾਂ ਹੋਰ ਕੋਈ, ਸਾਰਾ ਚੈੱਕਅਪ ਕਰੀਏ ਜੀ। ਪਰ ਮੋਟਰ ਸ਼ਾਂਟ ਸੀ ਜੀ, ਕਿਉਂਕਿ ਕੋਈ ਸਟਾਰਟਰ ਦੇ ਵਿੱਚ ਪ੍ਰੋਬਲਮ, ਬਲਾਕ ਮੱਚਣ ਦੇ ਕਾਰਨ ਦੋ ਫੇਸਾਂ ਦੇ ਮੋਟਰ ਚੱਲ ਕੇ ਬਿਲਕੁਲ ਗਿਲਟ ਹੋ ਕੇ ਮੱਚ ਗਈ, ਅੱਗ ਲੱਗ ਗਈ ਸਾਰੀ ਮੋਟਰ ਨੂੰ ਜੀ। ਤੇ ਮੋਟਰ ਬਿਲਕੁਲ ਸੜ ਕੇ ਹੋ ਗਈ ਸਵਾਹ ਤੇ ਆਪਾਂ ਮੋਟਰ ਪੱਟ ਰਹੇ ਹਾਂ ਜੀ। ਤੇ ਮੋਟਰ ਮੱਚਣ ਦੇ ਮੋਟਰ ਮੱਚਣ ਦਾ ਕਾਰਨ ਇਹ ਬਣ ਗਿਆ ਜੀ ਵੀ ਇੱਥੇ ਪੱਖੇ ਚੱਲਦੇ ਆ ਦੋ ਸਟੇਜ, ਕਿਉਂਕਿ ਇੱਥੇ ਮੋਟਰਾਂ ਅੱਸੀ ਤੋਂ ਨੱਬੇ ਫੁੱਟ 'ਤੇ ਚੱਲਦੀਆਂ ਜੀ। ਇੱਕ ਸਟੇਜ ਪੰਜਾਹ ਫੁੱਟ ਤੱਕ ਪਾਣੀ ਚੜਾਉਂਦੀ ਹੈ ਜੀ ਤੇ ਸੌ ਸੌ ਕੁ ਫੁੱਟ ਤੱਕ ਦੋ ਸਟੇਜ ਚੱਲਦੇ। ਪੱਖਾ ਪਾਇਆ ਸੀ ਤਿੰਨ ਸਟੇਜ, ਇਹਨੂੰ ਵੀ ਆਪਾਂ ਖੋਲ੍ਹ ਕੇ ਕਰਾਂਗੇ ਦੋ ਸਟੇਜ, ਤਾਂ ਜੋ ਮੋਟਰ ਲੋਡ ਜ਼ਿਆਦਾ ਨਾ ਲਵੇ ਜੀ, ਕਿਉਂਕਿ ਪਾਣੀ ਦੇ ਵਿੱਚ ਕੋਈ ਘਾਟਾ ਵਾਧਾ ਨਹੀਂ ਹੋਊਗਾ, ਪਾਣੀ ਇੰਨਾ ਹੀ ਕੱਢੂਗੀ ਬਿਲਕੁਲ ਸੌ ਫੁੱਟ ਤੱਕ ਜਿੰਨਾ ਚਿਰ ਚੱਲਦੀ ਹੈ ਜੀ। ਤੇ ਮੋਟਰ ਆਪਾਂ ਪੱਟ ਰਹੇ ਹਾਂ ਜੀ ਤੇ ਮੋਟਰ ਮੱਚ ਕੇ ਬਿਲਕੁਲ ਹੋ ਗਈ ਸੀ ਸਵਾਹ। ਤੇ ਪਿੰਡ ਆਏ ਆ ਜੀ ਚੱਕ ਕਲਾਂ ਸਰਦਾਰ ਸੁਖਪਾਲ ਸਿੰਘ ਧਾਰੀਵਾਲ ਸਾਹਿਬ ਦੇ ਘਰੇ, ਤੇ ਇਹਨਾਂ ਦੇ ਖੇਤ ਦੇ ਵਿੱਚ ਮੋਟਰ ਆਪਾਂ ਬੰਨ੍ਹ ਰਹੇ ਹਾਂ ਜੀ। ਮੋਟਰ ਪੱਟ ਕੇ ਧੋ ਕੇ ਚੰਗੀ ਤਰ੍ਹਾਂ ਕਰਤੀ ਸਾਫ਼, ਤੇ ਹੁਣ ਆਪਾਂ ਥੋੜ੍ਹੇ ਟਾਈਮ ਦੀ ਲਵਾਂਗੇ ਬ੍ਰੇਕ, ਪ੍ਰਸ਼ਾਦਾ ਪਾਣੀ ਛਕ ਕੇ ਫੇਰ ਮੋਟਰ ਨੂੰ ਬੰਨ੍ਹਣ ਦੀ ਕਰਦੇ ਹਾਂ ਜੀ ਤਿਆਰੀ। ਤੇ ਅੱਜ ਗਰਮੀ ਵੀ ਬਹੁਤ ਜ਼ਿਆਦਾ ਹੈ ਜੀ, ਜਿਵੇਂ ਕਿ ਸੀਜ਼ਨ ਹਜੇ ਸ਼ੁਰੂ ਹੋਣਾ ਵਾ ਤੇ ਉਹਦਾ ਪਹਿਲਾ ਦਿਨ ਹੀ ਸਮਝ ਲਓ ਅੱਜ ਪੂਰਾ ਗਰਮੀ ਵਾਲਾ ਜੀ। ਹਜੇ ਤਾਂ ਥੋੜ੍ਹੀ ਥੋੜ੍ਹੀ ਹਵਾ ਚੱਲ ਰਹੀ ਹੈ ਜੀ, ਸੁਬਾਹ ਦਾ ਟਾਈਮ ਹੋਇਆ ਜੀ ਸਾਢੇ ਕੁ ਨੌ ਦਾ, ਤੇ ਪਰ ਅੱਜ ਦਿਨ ਬਹੁਤ ਜ਼ਿਆਦਾ ਗਰਮ ਆ ਜੀ। ਮੋਟਰ ਆਪਾਂ ਪੱਟ ਕੇ ਧੋ ਕੇ ਜੀ ਤੇ ਕਰਤੀ ਰੈਡੀ, ਕੋਇਲ ਵਲ ਰਹੀ ਹੈਪੀ ਫੋਰਮੈਨ ਸਾਡੇ ਤੇ ਪ੍ਰਧਾਨ ਸਾਹਿਬ ਕਰ ਰਹੇ ਜੀ ਮੋਟਰ ਦੀ ਤਿਆਰੀ ਬੰਨ੍ਹਣ ਦੀ। ਤੇ ਮੋਟਰ ਆਪਾਂ ਬੰਨ੍ਹ ਕੇ ਤੇ ਤੁਹਾਨੂੰ ਛੋਟੀ ਛੋਟੀ ਕਲਿੱਪ ਹੀ ਬਣਾਉਣੀ, ਕਿਉਂਕਿ ਇੰਨਾ ਜ਼ਿਆਦਾ ਟਾਈਮ ਕੰਮ ਕਰਦਿਆਂ ਦੇ ਵਿੱਚ ਹੁੰਦਾ ਜੀ ਵੀ ਐਂ ਹੁੰਦਾ ਸਾਨੂੰ ਵੀ ਚਲੋ ਸਾਰਿਆਂ ਨਾਲ ਤੁਹਾਡੇ ਨਾਲ ਸ਼ੇਅਰ ਕਰਦੇ ਰਹੀਏ ਗੱਲਾਂ। ਤੇ ਮੋਟਰ ਆਪਾਂ ਬੰਨ੍ਹ ਕੇ ਕਰਤੀ ਤਿਆਰ ਜੀ, ਫਿੱਟ ਕਰਕੇ ਪਾਣੀ ਪੂਣੀ ਪਾ ਕੇ ਮੋਟਰ ਨੂੰ ਤੇ ਲਾਉਣੇ ਇਹਦੇ ਜੋੜ ਜੀ। ਮੋਟਰ ਦੇ ਜੋੜ ਲਾ ਕੇ ਪਾਉਣ ਲੱਗੇ ਜੀ। ਤੇ ਸਵੇਰੇ ਤਾਂ ਚਲੋ ਮਾੜੀ ਮੋਟੀ ਹਵਾ ਵਗਦੀ ਸੀ, ਪਰ ਹੁਣ ਕੋਈ ਦੁਪਹਿਰ ਦਾ ਇੱਕ ਵੱਜ ਗਿਆ ਜੀ ਤੇ ਪੂਰੀ ਫੁੱਲ ਗਰਮੀ ਹੋ ਗਈ। ਤੇ ਪੱਖਾ ਆਪਾਂ ਦੋ ਸਟੇਜ ਕਰਤਾ ਜੀ ਤੁਹਾਨੂੰ, ਤੇ ਇੱਕ ਸਟੇਜ ਆਪਾਂ ਕੱਢ ਕੇ ਬਾਈ ਜੀ ਉਹਨਾਂ ਨੂੰ ਸੰਭਾਲਤਾ ਸਾਰਾ ਸਮਾਨ ਉਹਦਾ, ਕੋਈ ਰੂਟਰ ਵੀ ਸਟੇਜ ਵੀ। ਤੇ ਹੁਣ ਆਪਾਂ ਲੱਗੇ ਆ ਮੋਟਰ ਪਾਉਣ ਤੇ ਮੋਟਰ ਬੋਰ ਦੇ ਵਿੱਚ ਕਰਤੀ ਹੈ ਜੀ ਤੇ ਪਹਿਲਾ ਪੈਪ ਕੱਸਣ ਲਈ ਸ਼ੁਰੂ ਕਰਨ ਲੱਗੇ ਆ। ਪੂਰੀ ਫੁੱਲ ਗਰਮੀ ਹੈ ਜੀ, ਇੱਕ ਤੋਂ ਡੇਢ ਵਜੇ ਦਾ ਟਾਈਮ ਆ, ਪੂਰੀ ਫੁੱਲ ਗਰਮੀ ਹੋ ਗਈ ਜੀ। ਤੇ ਕਿਉਂਕਿ ਦਾਲੇ ਬਦਾਲੇ ਮੱਕੀ ਲੱਗੀ ਹੈ ਜੀ ਤੇ ਬਹੁਤ ਗਰਮੀ ਪਾਸਿਓਂ ਸੇਕ ਪੈਂਦਾ ਜੀ। ਤੇ ਬਾਈ ਜੀ ਉਹਨਾਂ ਦਾ ਸਟਾਰਟਰ ਮੱਚ ਗਿਆ ਸੀ, ਬਾਈ ਜੀ ਹੁਣੀ ਸਟਾਰਟਰ ਲਏ ਨਵਾਂ ਜਿਹਨੂੰ ਕਹਿੰਦੇ ਵੀ ਹਰਿਆਣੇ ਦੀ ਸ਼ਾਨ ਸੁਲਤਾਨ। ਹਰਿਆਣੇ ਦੇ ਵਿੱਚ ਆਪਣੇ ਨਾਲੋਂ ਵੀ ਡੂੰਘੀਆਂ ਮੋਟਰਾਂ ਚੱਲਦੀਆਂ, ਉੱਥੇ ਮੋਟਰ ਚੱਲ ਸਟਾਰਟਰ ਸਭ ਤੋਂ ਜ਼ਿਆਦਾ ਚੱਲਦੇ ਜੀ ਸੁਲਤਾਨ। ਸਭ ਤੋਂ ਵਧੀਆ ਸਟਾਰਟਰ ਆ ਜੀ ਇਹ ਸਟਾਰਟਰਾਂ ਦੀ ਸ਼੍ਰੇਣੀ ਦੇ ਵਿੱਚੋਂ ਜੇ ਮੰਨਿਆ ਜਾਵੇ, ਕਿਉਂਕਿ ਇਹਦੇ ਵਿੱਚ ਪੇਚਕਸ ਵਾਲਾ ਕੋਈ ਨਾਟ ਨਹੀਂ। ਕਿਸੇ ਦਿਨ ਆਪਾਂ ਇਸ ਸਟਾਰਟਰ ਤੇ ਸਾਰੀ ਵੀਡੀਓ ਪਾਵਾਂਗੇ ਜੀ ਮੁਕੰਮਲ, ਤੇ ਇਹਦੇ ਵਿੱਚ ਸਾਰਾ ਪੁਆਇੰਟ ਅੱਡੋ ਅੱਡੀ ਲੱਗੀ, ਆਟੋਮੈਟਿਕ ਸਪਲਾਈ ਕਾਰਡ ਤੇ ਟਾਈਮਰ ਹੋ ਗਿਆ ਜੀ, ਅੰਪੇਅਰ, ਵੋਲਟ ਮੀਟਰ, ਰਿਲੇ ਦਾ ਵਾਧਾ ਘਾਟਾ, ਸਾਰਾ ਹੀ ਸੁੱਚ ਲੱਗਦੀ ਆਟੋਮੈਟਿਕ, ਸਾਰਾ ਕੋਈ ਇਹਦਾ ਜੁਗਾੜ ਲੱਗਾ ਹੋਇਆ। ਇਹਦੇ ਵਿਸ਼ੇ ਤੇ ਆਪਾਂ ਕਿਸੇ ਦਿਨ ਸਪੈਸ਼ਲ ਵੀਡੀਓ ਬਣਾਵਾਂਗੇ ਸੁਲਤਾਨ ਸਟਾਰਟਰ ਦੀ, ਕਿਉਂਕਿ ਇਹਦੀਆਂ ਖੂਬੀਆਂ ਦੱਸਾਂਗੇ। ਤੇ ਚਲੋ ਜੀ, ਆਪਾਂ ਮੋਟਰ ਬੰਨ੍ਹ ਕੇ ਨਵਾਂ ਸਟਾਰਟਰ ਲਾ ਕੇ ਮੋਟਰ ਬਾਈ ਜੀ ਉਹਨਾਂ ਦੀ ਕਰਤੀ ਚਾਲੂ। ਉਹ ਬਾਈ ਜੀ ਉਹਨਾਂ ਦੀ ਖੇਲ ਦੇ ਵਿੱਚ ਦੂਜੀ ਮੋਟਰ ਦਾ ਪਾਣੀ ਪੈਂਦਾ, ਇਹ ਮੋਟਰ ਦਾ ਪਾਣੀ ਸਿੱਧਾ ਹੀ ਪਾਈਪਲਾਈਨ ਦੇ ਵਿੱਚ ਪੈਂਦਾ ਕੀਤਾ ਹੋਇਆ ਵਾ। ਤੇ ਖੁਸ਼ ਵੀਰ ਨੇ ਵੇਖਿਆ ਵੀ ਪਾਣੀ ਠੀਕ ਹੈ, ਕਿਤੋਂ ਲੀਕ ਤਾਂ ਨਹੀਂ ਗਾ, ਤੇ ਉਹ ਪਰ ਮਾੜਾ ਮੋਟਾ ਉਹ ਉੱਤੇ ਜਿੱਥੇ ਪਾਈਪਲਾਈਨ ਜੁਆਇੰਟ ਹੋਈ ਹੋਈ ਹੈ ਜੀ, ਉੱਥੋਂ ਤੌਂਕਾ ਕੁ ਪਾਣੀ ਦਾ ਲੀਕ ਕਰਦਾ ਜੀ। ਬਾਈ ਜੀ ਉਹਨਾਂ ਨੂੰ ਮੈਂ ਦੱਸਿਆ ਵੀ ਇਹਨੂੰ ਛੇੜੋ ਨਾ, ਕਿਉਂਕਿ ਉਹ ਪਲਾਸਟਿਕ ਦਾ ਲੱਗਾ ਕਰਕੇ ਮਾੜਾ ਮੋਟਾ ਲੀਕ ਕਰਨਾ। ਪਰ ਫੇਰ ਵੀ ਖੁਸ਼ ਵੀਰਾ ਕਹਿੰਦਾ ਵੀ ਨਹੀਂ ਯਾਰ, ਵੀ ਮੈਂ ਟਰਾਈ ਕਰਨੀ ਆ। ਤੇ ਉਹ ਜੌਂਡੀਅਰ ਚੱਲੀ ਜਾਂਦਾ ਸੀ, ਜਨਰੇਟਰ ਤੇ ਚਲਾਤਾ, ਤੇ ਵੀਰੇ ਨੇ ਆ ਕੇ ਦਿੱਤਾ ਬੈਂਡ ਨੂੰ ਗੇੜਾ, ਤੇ ਜਿਹੜਾ ਪਾਣੀ ਪਹਿਲਾਂ ਥੋੜ੍ਹਾ ਤੌਂਕਾ ਲੀਕ ਕਰਦਾ ਸੀ, ਮੁੜ ਕੇ ਜ਼ਿਆਦਾ ਲੀਕ ਹੋ ਗਿਆ। ਚਲੋ ਫੇਰ ਬਾਈ ਨੂੰ ਮੈਂ ਕਿਹਾ ਵੀ ਇਹ ਪਲਾਸਟਿਕ ਆ, ਇਹਨੂੰ ਛੇੜੋ ਨਾ, ਇਹ ਮਸੀਲਾ ਆ ਕੇ ਬਾਅਦ ਦੇ ਵਿੱਚ ਰੋਕ ਦਿਆਂਗੇ। ਚਲੋ ਜੀ, ਸਾਰਾ ਕੰਮ ਕੰਪਲੀਟ ਹੋ ਗਿਆ ਜੀ। ਤੇ ਆਹ ਇੱਕ ਕਿਸਾਨ ਵੀਰਾਂ ਨੂੰ ਜ਼ਰੂਰੀ ਬੇਨਤੀ ਹੈ ਜੀ ਵੀ ਮੋਟਰ ਤੇ ਰਸਤਾ ਜ਼ਰੂਰ ਛੱਡਿਆ ਕਰੋ ਜੀ। ਆਹ ਵੇਖੋ ਰਸਤਾ, ਜਿੱਥੋਂ ਤੁਹਾਨੂੰ ਜੌਂਡੀਅਰ ਚੱਲਦਾ ਵਿਖਾਇਆ ਜੀ, ਉੱਥੋਂ ਤੋਂ ਰਸਤਾ ਨਹੀਂ ਆਉਂਦਾ, ਕੋਈ ਅੱਧਾ ਕੁ ਕਿੱਲਾ ਦੇ ਨੇੜੇ ਤੇੜਾ ਰਸਤਾ ਜੀ। ਤੇ ਜਿਹੜੇ ਜ਼ਿਮੀਂਦਾਰ ਭਰਾ ਠੇਕੇ ਤੇ ਜ਼ਮੀਨਾਂ ਦਿੰਦੇ ਆਪਾਂ ਨੂੰ, ਉਹਨਾਂ ਨੂੰ ਵੀ ਬੇਨਤੀ ਕਰਦੇ ਵੀ ਵੀਰੋ ਵੀ ਬਾਈ ਯਾਰ ਮੋਟਰ ਤੇ ਰਸਤਾ ਵੀਰ ਬਣੇ ਜ਼ਰੂਰ ਸਾਰੀਆਂ ਮੋਟਰਾਂ ਤੇ ਰਸਤਾ ਯਾਰ ਮੁਕੰਮਲ ਛੱਡਿਆ ਕਰੋ, ਕਿਉਂਕਿ ਆਪਾਂ ਇਕੱਲੀ ਮੋਟਰ ਕੱਢਣ ਵਾਸਤੇ ਨਹੀਂ ਮੈਂ ਕਹਿ ਰਿਹਾ ਵੀ ਸਾਨੂੰ ਕੋਈ ਦਿੱਕਤ ਆ। ਚਲੋ ਵੀਰੇ, ਕਿਤੇ ਆਪਾਂ ਡਿਲੀਵਰੀ ਦਾ ਟੋਟਾ ਪਾਉਣਾ ਵਾ ਖੇਤ, ਜਾਂ ਕੋਈ ਜਨਰੇਟਰ ਨੇੜੇ ਲੈ ਕੇ ਜਾਣਾ ਵਾ, ਜਾਂ ਕੋਈ ਤੁਹਾਡੀ ਟਰਾਂਸਫਾਰਮ ਦੇ ਵਿੱਚ ਖਰਾਬੀ ਆ ਗਈ, ਜਾਂ ਕੋਈ ਕੋਈ ਵੀ ਆਪਾਂ ਨੂੰ ਸੌ ਕੰਮ ਮੋਟਰ ਤਾਂ ਹੀ ਜਾਣ ਆਉਣ ਦਾ ਪੈਂਦਾ ਜੀ। ਤੇ ਰਸਤਾ ਜ਼ਰੂਰ ਛੱਡਿਆ ਹੋਵੇ ਤਾਂ ਜੋ ਆਪਾਂ ਇੱਕ ਬੰਦਾ ਜਾ ਕੇ ਵੀ ਆਪਦਾ ਮੁਕੰਮਲ ਕੰਮ ਸਾਰੇ ਕਰ ਸਕੇ ਜੀ, ਕੋਈ ਜਨਰੇਟਰ ਲਾਉਣਾ ਨੇੜੇ ਲਾ ਸਕੇ ਬੰਦਾ, ਕੋਈ ਵੀ ਕੰਮ ਆ ਜੀ। ਤੁਸੀਂ ਮੋਟਰਸਾਈਕਲ ਸਾਧਨ ਆਪਾਂ ਦੂਰ ਖੜ੍ਹੇ ਹੁੰਦੇ ਆ, ਚੋਰੀ ਦਾ ਵੀ ਖਤਰਾ, ਸਾਰਾ ਕੁਛ ਸਹੀ। ਰਾਹ ਜ਼ਰੂਰ ਮੇਰੇ ਵੀਰ ਸਾਰੇ ਛੱਡਿਆ ਕਰੋ। ਆਪਣੇ ਦਿੱਤੇ ਸੁਝਾਅ ਤੁਹਾਨੂੰ ਕਿਵੇਂ ਲੱਗੇ ਜੀ, ਆਪਣੀ ਵੀਡੀਓ ਕਿਵੇਂ ਲੱਗੀ, ਜਿੰਨੇ ਭਰਾ ਵੇਂਹਦੇ ਨੇ ਤੇ ਸਾਰਿਆਂ ਦਾ ਧੰਨਵਾਦ ਜੀ। ਸਾਰੇ ਹੀ ਭਰਾਵਾਂ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।